ਬਰਸੀਮ ਵੱਢਣਾ, ਮੱਕੀ ਵੱਢਣੀ, ਚਰੀ ਵੱਢਣੀ, ਬਾਜਰਾ ਵੱਢਣਾ।
ਹੂੰ ਬਾਹੂਗਾ ਵੀ, Rotavator ਵੀ ਬਣ, ਕਿਆ ਬਾਤ ਹੈ।
ਬਿਲਕੁਲ। ਇਹ Rotavator ਦਾ ਵੀ ਕੰਮ ਦਊਗਾ, ਇਹ ਕਟਾਈ ਦਾ ਵੀ ਕੰਮ ਦਊਗਾ, ਇਹ ਬਹਾਈ ਦਾ ਵੀ ਕੰਮ ਦਊਗਾ, ਇਹ ਹਰ ਕੰਮ ਪੂਰੇ ਕਰੂਗਾ, ਕਿਉਂਕਿ ਇਹਦਾ ਨਾਂ ਆਰ ਇੱਕ ਸੌ ਪੰਜ ਕਿੰਗ ਤੂਫਾਨ।
ਇੱਕੋ ਹੀ ਮਸ਼ੀਨ।
ਇੱਕ ਸਾਲ ਦੀ ਪੂਰੀ ਗਾਰੰਟੀ ਨੂੰ ਕੁਝ ਵੀ ਟੁੱਟ ਗਿਆ ਫੁੱਟ ਗਿਆ, ਕਿਸਾਨ ਉਹਨੂੰ ਘਰੇ ਹੀ ਸੁੱਟ ਦੇ, ਸਾਨੂੰ ਸਿਰਫ ਬਿੱਲ ਦੀ ਕਾਪੀ ਤੇ ਟੁੱਟੇ ਹੋਏ ਸਮਾਨ ਦੀ ਫੋਟੋ WhatsApp ਤੇ ਪਾ ਦੇਵੇ, ਤੁਰੰਤ ਉਹ ਸਮਾਨ ਕਿਸਾਨ ਭਰਾ ਦੇ ਘਰ ਪਹੁੰਚ ਜੂ।
ਹੂੰ ਜੇ ਇੰਜਨ ਫੁੱਟ ਗਿਆ, ਇੰਜਨ ਹੀ ਬਦਲ ਦੋਗੇ?
ਬਾਈ ਜੀ ਇੰਜਣ ਛੱਡੋ, ਸਾਰੇ ਹੀ ਫੁੱਟ ਗਿਆ, ਸਾਰੇ ਹੀ ਬਦਲਦੇ ਆ।
ਸਾ ਹੂੰ
ਉਹਦੇ ਲਈ ਇਹ ਜੀਰੀ ਕੱਢੂਗਾ। ਉਸ ਤੋਂ ਬਾਅਦ ਸਮੱਸਿਆ ਫਿਰ ਆ ਜਾਂਦੀ ਹੈ ਸਰੋਂ ਦੀ, ਇਹ ਸਰੋਂ ਵੀ ਕੱਢੂਗਾ, ਕਣਕ ਵੀ ਕੱਢੂਗਾ, ਸੋਇਆਬੀਨ ਵੀ ਕੱਢੂਗਾ, ਇਹ ਸਾਰੀਆਂ ਫਸਲਾਂ ਕੱਢੂਗਾ।
ਹੂੰ ਕਣਕ ਵੀ ਕੱਢੂਗਾ, ਇੱਕੋ ਹੀ ਮਸ਼ੀਨ। ਠੀਕ। ਇੰਨੇ ਘੈਂਟ ਪੁਰਜੇ ਦਾ ਰੇਟ ਕੀ ਹੈ ਜੀ, ਕਿੰਨੇ ਕੁ ਦਾ ਛੱਡ ਦਾਂਗੇ ਆਪਾਂ? ਦੋਸਤੋ, ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਸਮੱਸਿਆ ਹਰੇ ਚਾਰੇ ਦੀ ਸਮੱਸਿਆ। ਮੱਕੀ, ਜਵੀ, ਚਰੀ ਜਾਂ ਬਰਸੀਮ ਵਗੈਰਾ ਵੱਢਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਡੈਰੀ ਫਾਰਮਰ ਵਾਲਿਆਂ ਦਾ ਸਾਰਾ ਸਾਰਾ ਦਿਨ ਲੇਬਰ ਉਧਰ ਹੀ ਲੱਗੀ ਰਹਿੰਦੀ ਆ। ਤੇ ਦੂਜੀ ਚੀਜ਼ ਬਾਸਮਤੀ, ਜਿਹੜੇ ਘੱਟ ਰਕਬਾ ਲਾਉਂਦੇ ਨੇ ਤਾਂ ਬਾਸਮਤੀ ਨੂੰ ਵੱਢਣਾ ਝਾੜਨਾ ਛੋਟੇ ਜਗ੍ਹਾ ਦੇ ਵਿੱਚ, ਘੱਟ ਥਾਂ ਦੇ ਵਿੱਚ ਜਾਂ ਤੰਗ ਜਗ੍ਹਾਵਾਂ ਤੇ ਕੰਬਾਈਨ ਨਹੀਂ ਆਉਂਦੀ ਹੈਗੀ, ਉਹਨਾਂ ਨੂੰ ਵੀ ਬਹੁਤ ਵੱਡੀ ਸਮੱਸਿਆ ਆਉਂਦੀ ਆ। ਛੋਟੀਆਂ ਫਸਲਾਂ ਬਰਸੀਮ ਤੋਂ ਲੈ ਕੇ ਮੱਕੀ, ਚਰੀ, ਬਾਜਰਾ, ਜਿਹੜੀ ਮਸ਼ੀਨ ਹਰੇਕ ਚੀਜ਼ ਕੱਟਦੀ ਆ, ਉਹ ਮਸ਼ੀਨ S ਰਾਜਾ ਅੱਜ ਆਪਣੇ ਨਾਲ ਰਿਪਰੈਜ਼ੈਂਟ ਕਰਨਗੇ। ਰਾਜਾ ਜੀ ਆਪ,
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਮਸ਼ੀਨ ਕੀ ਕੀ ਕੱਟੂਗੀ ਜੀ?
ਜਿਵੇਂ ਕਿ ਬਾਜਵਾ ਜੀ ਤੁਸੀਂ ਕਿਹਾ, ਸਾਰਿਆਂ ਨਾਲੋਂ ਵੱਡੀ ਕਿਸਾਨ ਭਰਾਵਾਂ ਦੀ ਅੱਜ ਦੀ ਸਮੱਸਿਆ ਹੈ ਡੈਰੀ ਫਾਰਮ ਵਾਲਿਆਂ ਦੀ, ਜਾਂ ਜਿਨ੍ਹਾਂ ਨੇ ਵੀ ਦਸ ਪਸ਼ੂ ਰੱਖੇ ਨੇ, ਪੰਦਰਾਂ ਪਸ਼ੂ ਰੱਖੇ ਨੇ, ਚਾਹੇ ਦੋ ਪਸ਼ੂ ਰੱਖੇ ਨੇ, ਬਰਸੀਮ ਵੱਢਣਾ, ਮੱਕੀ ਵੱਢਣੀ, ਚਰੀ ਵੱਢਣੀ, ਬਾਜਰਾ ਵੱਢਣਾ, ਜਿਹਨੂੰ ਆਪਾਂ ਹਰਾ ਚਾਰਾ ਕਹਿੰਦੇ ਆ, ਸਾਰਿਆਂ ਨਾਲੋਂ ਵੱਡੀ ਸਮੱਸਿਆ।
ਹੂੰ ਚਾਹੇ ਦੋ ਰੱਖੇ ਨੇ ਉਹਨਾਂ ਨੂੰ ਵੀ ਔਖਾ। ਹੂੰ ਬੈ ਬੈਠਿਆ ਕਿਸੇ ਤੋਂ ਜਾਂਦਾ ਨਹੀਂ, ਬਹੁਤ ਔਖਾ। ਹੂੰ
ਤਾਂ ਉਹਦੀ ਸਮੱਸਿਆ ਦਾ ਸਮਾਧਾਨ, ਉਹਦੀ ਸਮੱਸਿਆ ਦਾ ਇੱਕੋ ਹੀ ਇਲਾਜ ਲੈ ਕੇ ਆਂਦਾ ਮਿੰਨੀ ਤੂਫਾਨ।
ਹੂੰ ਹੂੰ
ਇਸ ਮਿੰਨੀ ਤੂਫਾਨ ਨਾਲ ਹਰ ਕਿਸਮ ਦਾ ਕਿਸਾਨ ਭਰਾ ਚਾਰਾ ਹਰਾ ਜਿਹੜਾ ਵੀ ਹੈ ਇਹ ਸਾਰਾ ਵੱਢ ਸਕੂਗਾ।
ਹੂੰ
ਉਸ ਤੋਂ ਬਾਅਦ ਦੂਜੀ ਸਮੱਸਿਆ ਤੁਸੀਂ ਕਿ ਬਿਲਕੁਲ ਵੱਢੂਗਾ ਜੀ, ਬਰਸੀਮ ਵੀ ਵੱਢੂਗਾ, ਬਿਲਕੁਲ ਵੱਢੂਗਾ,
ਬਰਸੀਮ ਵੀ ਵੱਢੂਗੀ? ਹੂੰ ਜੀ। ਜਦੋਂ ਬਰਸੀਮ ਹੀ ਵੱਢ ਤਾਂ ਫਿਰ ਤਾਂ ਸਾਰੀਆਂ ਫਸਲਾਂ ਵੱਢ।
ਸਾਰੀਆਂ ਫਸਲਾਂ ਵੱਢੀਆਂ ਗਈਆਂ।
ਹੂੰ
ਉਸ ਤੋਂ ਬਾਅਦ ਫਿਰ ਜਾ ਕੇ ਪ੍ਰੋਬਲਮ ਆ ਜਾਂਦੀ ਹੈ ਆਪਾਂ ਨੂੰ ਜੀਰੀ, ਜਿਹੜੇ ਲੋਕ ਬਾਸਮਤੀ ਲਾਉਂਦੇ ਨੇ।
ਹੂੰ
ਬਹੁਤ ਲੋਕ ਇਹੋ ਜਿਹੇ ਨੇ ਜਿਹੜਾ ਕੋਈ ਅੱਧਾ ਵਿੱਘਾ ਲਾਉਂਦਾ, ਕੋਈ ਵਿੱਘਾ ਲਾਉਂਦਾ, ਕੋਈ ਦੋ ਵਿੱਘੇ ਲਾਉਂਦੇ ਨੇ, ਕਰਨਾਲ ਮਰਲੇ ਲਾਉਂਦੇ ਨੇ।
ਹਾਂ, ਕਨਾਲ ਮਰਲਾ ਲਾਉਂਦੇ ਨੇ। ਹੂੰ
ਉੱਥੇ ਉਹਨਾਂ ਨੂੰ ਵੱਢਣ ਲਈ ਨਾ ਲੇਬਰ ਮਿਲਦੀ ਹੈ, ਨਾ ਕਮਾਇਨ ਜਾਂਦੀ ਹੈ, ਉੱਥੇ ਵੀ ਬਹੁਤ ਬੜੀ ਸਮੱਸਿਆ ਆ ਜਾਂਦੀ ਹੈ।
ਹੂੰ
ਉਹ ਕਿਸਾਨ ਭਰਾ ਇਕੱਲੀ ਜੀਰੀ ਨਹੀਂ ਲਾਉਂਦੇ, ਉਹ ਕਿਸਾਨ ਭਰਾ ਹਰਾ ਚਾਰਾ ਵੀ ਲਾਉਂਦੇ ਨੇ, ਕਣਕ ਵੀ ਲਾਉਂਦੇ ਨੇ।
ਹਾਂ, ਕਣਕ ਵੀ ਲਾਉਂਦੇ ਨੇ।
ਹਰ ਕਿਸਾਨ ਭਰਾ ਦੇ ਲਈ ਇੱਕੋ ਹੀ ਸਮੱਸਿਆ ਬਣ ਗਈ ਹੈ ਲੇਬਰ ਦੀ ਤੇ ਉਸ ਚੀਜ਼ ਨੂੰ ਕੱਟਣ ਦੀ। ਤਾਂ ਉਹਦਾ ਇਲਾਜ, ਬੇਜੋੜ ਇਲਾਜ ਇੱਕੋ ਹੀ ਲੈ ਕੇ ਆਂਦਾ, ਜਿਹਦਾ ਨਾਂ ਹੈ ਮਿੰਨੀ ਤੂਫਾਨ ਆਰ ਇੱਕ ਸੌ ਪੰਜ ਕਿੰਗ।
ਹੂੰ ਸਾਰੀਆਂ ਫਸਲਾਂ ਇੱਕੋ ਹੀ ਮਸ਼ੀਨ ਕੱਟੂਗੀ, ਇੱਕੋ ਹੀ ਮਸ਼ੀਨ ਸਾਰੀਆਂ ਫਸਲਾਂ ਕੱਟੂਗੀ।
ਇੱਕੋ ਹੀ ਮਸ਼ੀਨ ਕੱਟੂ।
ਤੇ ਕੀ ਤਕਨੀਕ ਹੈ ਜੀ ਇਹਦੀ, ਕਿਵੇਂ ਕੰਮ ਕਰਨਾ ਇਹਨੇ?
ਇਹਦੇ ਵਿੱਚ ਬਣਾਇਆ ਕੀ ਹੈ ਭਰਾ ਜੀ, ਆਪਾਂ ਨੇ ਇਹ ਢਾਈ ਫੁੱਟ ਦਾ ਬਣਾ ਦਿੱਤਾ ਰੀਪਰ।
ਹੂੰ
ਰੀਪਰ ਵੀ ਇਸ ਤਰੀਕੇ ਦਾ ਬਣਾ ਦਿੱਤਾ, ਜਿਵੇਂ ਆਪਾਂ ਗੱਲ ਕੀਤੀ ਹੈ ਬਰਸੀਮ ਦੀ, ਬਰਸੀਮ ਹੁੰਦਾ ਬਹੁਤ ਛੋਟਾ, ਉਹਦੇ ਲਈ ਆਪਾਂ ਨੇ ਡਬਲ ਫਿਰਕੀ ਬਣਾਤਾ ਤਾਂ ਕਿ ਬਰਸੀਮ ਨੂੰ ਥੱਲੋਂ ਚੱਕ ਕੇ ਆਹ ਬਲੇਡਾਂ ਨਾਲ ਕੱਟ ਕੇ ਆਹ ਫਿਰਕੀਆਂ ਆਰਾਮ ਨਾਲ ਉਹਨੂੰ ਬਾਹਰ ਕੱਢ ਦੇਣ, ਸਾਈਡ ਤੇ ਕੱਢ ਦੇਣ।
ਹੂੰ ਠੀਕ ਹੈ। ਹੂੰ ਸਾਈਡ ਤੇ ਕੱਢੀ ਜਾਣ। ਹੂੰ
ਦੂਸਰੀ ਵੱਡੀ ਕੀ ਪ੍ਰੋਬਲਮ ਆਉਂਦੀ ਸੀ, ਕਿਸਾਨ ਭਰਾ ਲੈ ਲੈਂਦੇ ਸੀ ਬੜੇ ਬੜੇ ਰੀਪਰ, ਉਹ ਚਲਾਉਣੇ ਬਹੁਤ ਔਖੇ ਹੋ ਜਾਂਦੇ ਨੇ, ਭਾਰੀ ਹੋ ਜਾਂਦੇ ਨੇ।
ਹੂੰ ਬਿਲਕੁਲ। ਹੂੰ
ਇਹਨੂੰ ਤਾਂ ਜੇ ਪੰਦਰਾਂ ਸਾਲ ਦਾ ਜਵਾਕ ਵੀ ਲੈ ਕੇ ਚਲਾਉਣ ਚਲਿਆ ਜਾਵੇ ਤਾਂ ਆਰਾਮ ਨਾਲ ਚੱਲੂ।
ਆਰਾਮ ਨਾਲ ਦੱਬੇ ਫਿਰ। ਹੂੰ
ਫੇਰ ਆ ਜਾਂਦੀ ਹੈ ਬੜੀ ਫਸਲ ਦੀ ਗੱਲ।
ਜੀ।
ਬੜੀ ਫਸਲ ਕੀ ਹੁੰਦੀ ਹੈ? ਜਿਵੇਂ ਚਰੀ ਹੁੰਦੀ ਹੈ, ਉੱਪਰ ਡਿੱਗੀ ਜਾਂਦੀ ਹੈ।
ਹੂੰ
ਆਪਾਂ ਨੇ ਇਹਦੇ ਵਿੱਚ ਇੱਕ ਐਡਜਸਟਮੈਂਟ ਲਾਤੀ। ਇਹ ਐਡਜਸਟਮੈਂਟ ਇਸ ਤਰੀਕੇ ਦੀ ਲਾਤੀ, ਇਹਨੂੰ ਆਪਾਂ ਫਸਲ ਦੇ ਮੁਤਾਬਕ ਜਿਵੇਂ ਮਰਜ਼ੀ ਉੱਚਾ ਨੀਵਾਂ ਕਰ ਸਕਦੇ ਹਾਂ।
ਸਪੋਰਟ ਉੱਚਾ ਨੀਵਾਂ। ਹੂੰ ਠੀਕ ਹੈ, ਵੀ ਇਹ ਉੱਪਰ ਨਹੀਂ ਡਿੱਗੂ।
ਦੇਖੋ ਆਹ ਇਹ ਉੱਪਰ ਨਹੀਂ ਜਾਊਗੀ ਫਸਲ, ਇਹ ਉੱਪਰ ਥੱਲੇ ਐਡਜਸਟਮੈਂਟ ਹੋ ਜੂਗੀ।
ਹਾਂ ਹਾਂ, ਸਾਈਡ ਤੇ ਕੱਢੀ ਜਾਊ।
ਤੀਸਰਾ ਤੀਸਰਾ ਆਪਾਂ ਨੇ ਇੱਥੇ ਤਕਨੀਕ ਇਹੋ ਜਿਹੀ ਲਾ ਦਿੱਤੀ ਹੈ।
ਹੂੰ
ਪਹਿਲਾਂ ਕੀ ਹੁੰਦਾ ਸੀ, ਜਦ ਰੀਪਰ ਕਿਸਾਨ ਭਰਾ ਨੇ ਫਿੱਟ ਕਰਨਾ ਹੁੰਦਾ ਸੀ, ਬੜੇ ਐਫਰਟ ਕਰਨੇ ਪੈਂਦੇ ਸੀ, ਕਦੇ ਚੇਨ ਲਾ ਲਈ, ਕਦੇ ਗਰਾਰੀ ਪਾ ਲਈ, ਫਿਰ ਉਹਦੀ ਅਲਾਈਨਮੈਂਟ ਫਿਰ ਫਿੱਤੇ ਨਾਲ ਜਾਂ ਧਾਗੇ ਨਾਲ ਕਰਨੀ, ਉਹ ਸਾਰਾ ਕੁਝ ਹੀ ਜੁਗਾੜ ਚੱਕ ਕੇ ਉਰੇ ਕ੍ਰਾਸ ਲਾਤਾ।
ਹੂੰ ਹੂੰ
ਟਿੱਲਰ ਦੇ ਨਾਲ ਰੀਪਰ ਫਿੱਟ ਕਰਨਾ ਪੰਜ ਮਿੰਟ ਦਾ ਕੰਮ ਕਰਤਾ, ਸਿਰਫ ਦੋ ਬੋਲਟ ਇੱਥੇ ਕਸੇ ਔਰ ਕ੍ਰਾਸ ਪਾਇਆ, ਰੀਪਰ ਚਾਲੂ, ਨਟੇ ਦੋ ਨੇ।
ਚਾਰ ਨਟ ਨੇ ਓਨਲੀ। ਠੀਕ ਹੈ, ਨਟ ਹੀ ਦੋ ਨੇ ਬਸ।
ਔਰ ਰੀਪਰ ਦਾ ਕਲੱਚ ਇੰਨਾ ਜ਼ਿਆਦਾ ਵਧੀਆ ਕਰਤਾ, ਸਪੈਸ਼ਲ ਇਹੋ ਜਿਹਾ ਕਰਤਾ।
ਹੂੰ
ਲਓ ਜੀ, ਇੱਥੇ ਆ ਗਿਆ ਰੀਪਰ ਬੰਦ, ਇੱਥੇ ਆ ਗਿਆ ਰੀਪਰ ਚਾਲੂ।
ਠੀਕ ਹੈ। ਹੂੰ ਤੇ ਇੰਜਨ ਕਿਹੜਾ ਜੀ ਇਹ 'ਚ?
ਇਹਦੇ ਵਿੱਚ ਪੌਣੇ ਅੱਠ ਐਚ ਪੀ ਦਾ ਆਪਾਂ ਨੇ ਟਰਬੋ ਇਟਾਲੀਅਨ ਦਾ ਇੰਜਨ ਲਾਤਾ।
ਹੂੰ
ਇਹਦੇ ਨਾਲ ਕੰਮ ਇੱਕ ਨਹੀਂ ਹੋਣਾ ਹੈ, ਇਹਦੇ ਨਾਲ ਕੰਮ ਕਈ ਹੋਣੇ ਨੇ।
ਠੀਕ ਹੈ। ਇਹ ਬਾਹੂਗਾ ਵੀ, Rotavator ਵੀ ਬਣ।
ਬਿਲਕੁਲ, ਇਹ Rotavator ਦਾ ਵੀ ਕੰਮ ਦਊਗਾ, ਇਹ ਕਟਾਈ ਦਾ ਵੀ ਕੰਮ ਦਊਗਾ, ਇਹ ਬਹਾਈ ਦਾ ਵੀ ਕੰਮ ਦਊਗਾ, ਇਹ ਹਰ ਕੰਮ ਪੂਰੇ ਕਰੂਗਾ, ਕਿਉਂਕਿ ਇਹਦਾ ਨਾਮ ਆਰ ਇੱਕ ਸੌ ਪੰਜ ਕਿੰਗ ਤੂਫਾਨ ਹੈ।
ਕਿਆ ਬਾਤ ਹੈ। ਇੱਕੋ ਹੀ ਮਸ਼ੀਨ, ਇੱਕੋ ਹੀ ਮਸ਼ੀਨ, ਸਾਰੇ ਕੰਮ।
ਇੱਕੋ ਹੀ ਮਸ਼ੀਨ, ਸਾਰੇ ਕੰਮ
ਇਹਨੂੰ ਲੈ ਕੇ A to Z ਮਸਲੇ ਹੱਲ ਹੋ ਜਾਣਗੇ। ਵੀ ਇਹ ਜਿਵੇਂ ਛੋਟੀ ਬਾਗਬਾਨੀ, ਸਬਜ਼ੀ ਵਗੈਰਾ ਲਾਉਣੀ ਆ, ਜਿਵੇਂ ਬਾਅਦ ਦੇ ਵਿੱਚ ਵਾਹੁਣਾ ਵੀ ਆ, ਤੰਗ ਜਗ੍ਹਾ ਤੇ Tractor ਵੀ ਨਹੀਂ ਜਾਂਦਾ, ਉੱਥੇ ਇਹ ਚੱਲੂ।
ਬਿਲਕੁਲ ਚੱਲੂਗਾ।
ਠੀਕ ਹੈ। ਤੇ ਇਹ ਡੀਜ਼ਲ ਆਪਰੇਟਡ ਹੈ ਜੀ?
ਇਹ ਪੈਟਰੋਲ ਆਪਰੇਟਡ ਹੈ ਭਰਾ ਜੀ।
ਠੀਕ ਹੈ, ਪੈਟਰੋਲ ਇੰਜਨ ਹੈ। ਤੇ ਕਿੰਨਾ ਖਪਤ ਹੈ ਜੀ ਇਹਦੀ?
ਇਹਦੀ ਇੱਕ ਘੰਟੇ ਦੇ ਵਿੱਚ ਜਿਵੇਂ ਕਿ ਆਪਾਂ ਨੇ ਪਸ਼ੂਆਂ ਵਾਸਤੇ ਹਰਾ ਚਾਰਾ ਵੱਢਣਾ ਜਾਂ ਆਪਾਂ ਨੇ ਜੀਰੀ ਵੱਢਣੀ ਹੈ ਜਾਂ ਕਿਸੇ ਵੀ ਪ੍ਰਕਾਰ ਦੀ ਕਣਕ ਵੱਢਣੀ ਹੈ, ਤਾਂ ਇੱਕ ਘੰਟੇ ਦੇ ਵਿੱਚ ਵੱਧ ਤੋਂ ਵੱਧ ਸਾਢੇ ਛੇ ਸੌ ਤੋਂ ਸੱਤ ਸੌ ਗ੍ਰਾਮ ਤੇਲ ਦੀ ਗਾਰੰਟੀ ਹੈ।
ਹੂੰ
ਜੇ ਸੱਤ ਸੌ ਗ੍ਰਾਮ ਤੋਂ ਤੋਲਾ ਉੱਪਰ ਖਾ ਗਿਆ ਤਾਂ ਇਸ ਚੀਜ਼ ਦੇ ਜ਼ਿੰਮੇਵਾਰ ਅਸੀਂ ਹੋਵਾਂਗੇ।
ਹੂੰ ਠੀਕ ਹੈ। ਸੱਤ ਸੌ ਗ੍ਰਾਮ ਤੋਂ ਵੀ ਤੋਲਾ ਵੀ ਤੇਲ ਵੱਧਦੇ ਨੇ, ਖਾਣਾ ਨਹੀਂ ਹੈਗਾ। ਤੇ ਬਾਕੀ ਸਾਰੀਆਂ ਤਾਂ ਫਸਲਾਂ ਵੱਢਦਾ ਇਹ, ਤੇ ਨਾਲੇ ਵਹਾਈ ਦਾ ਕੰਮ ਦੇਊਗਾ। ਤੇ ਇਹਦੀ ਜੇ ਗਾਰੰਟੀ ਦੀ ਗੱਲ ਕਰੀਏ ਤਾਂ ਕਿੰਨੇ ਟਾਈਮ ਦੀ ਗਾਰੰਟੀ ਹੈ?
ਇਹਦੀ ਜਿਹੜੀ ਗਾਰੰਟੀ ਰਹੂਗੀ, ਇੱਕ ਸਾਲ ਦੀ ਪੂਰੀ ਗਾਰੰਟੀ ਰਹੂਗੀ, ਪੂਰੀ ਗਾਰੰਟੀ, ਇੱਕ ਸਾਲ ਦੀ ਪੂਰੀ ਗਾਰੰਟੀ ਨੂੰ ਕੁਝ ਵੀ ਟੁੱਟ ਗਿਆ ਫੁੱਟ ਗਿਆ ਕਿਸਾਨ ਉਹਨੂੰ ਘਰੇ ਹੀ ਸੁੱਟ ਦੇ, ਸਾਨੂੰ ਸਿਰਫ ਬਿੱਲ ਦੀ ਕਾਪੀ ਤੇ ਟੁੱਟੇ ਹੋਏ ਸਮਾਨ ਦੀ ਫੋਟੋ WhatsApp ਤੇ ਪਾ ਦੇਵੇ, ਤੁਰੰਤ ਉਹ ਸਮਾਨ ਕਿਸਾਨ ਭਰਾ ਦੇ ਘਰ ਪਹੁੰਚ ਜੂ।
ਗਾਰੰਟੀ ਹੈ। ਹੂੰ ਹੂੰ ਜੇ ਇੰਜਨ ਫੁੱਟ ਗਿਆ, ਇੰਜਨ ਹੀ ਬਦਲ ਦੋਗੇ?
ਬਾਈ ਜੀ ਇੰਜਣ ਛੱਡੋ, ਸਾਰੇ ਹੀ ਫੁੱਟ ਗਿਆ, ਸਾਰੇ ਹੀ ਬਦਲਦੇ ਆ।
ਸਾਰੇ ਹੀ ਬਦਲ ਦੇਣਗੇ, ਗਾਰੰਟੀ ਹੈ ਇਹਦੀ। ਵਾਰੰਟੀ ਤਾਂ ਨਹੀਂ ਹਰੇਕ ਕੋਈ ਦੇਈ ਜਾਂਦਾ, ਗਾਰੰਟੀ ਕੋਈ ਨਹੀਂ ਦਿੰਦਾ, ਉਹ ਵੀ ਇੱਕ ਸਾਲ ਦੀ ਫੁੱਲ। ਤੇ ਜੇ ਕਿਸੇ ਨੇ ਮੰਗਾਉਣਾ ਹੋਵੇ, ਡਿਲੀਵਰੀ ਕਰਾਉਣੀ ਹੋਵੇ, ਉਹ ਹੋ ਜੂ?
ਮੰਗਾਉਣ ਦੇ ਲਈ ਬਹੁਤ ਸੌਖਾ ਤਰੀਕਾ ਹੈ, ਵੀਡੀਓ ਤੇ ਨੰਬਰ ਦੇ ਰੱਖੇ ਨੇ, ਇਹ ਨੰਬਰਾਂ ਤੇ ਕਿਸਾਨ ਭਰਾ ਸਾਨੂੰ ਸੰਪਰਕ ਕਰਨ ਜਾਂ WhatsApp ਤੇ ਮੈਸੇਜ ਕਰ ਦੇਣ, ਪੂਰੀ ਜਾਣਕਾਰੀ ਦੇ ਦਿੱਤੀ ਜਾਊਗੀ।
ਹੂੰ ਜੀ। ਹੂੰ
ਸਿਰਫ ਪੰਜ ਹਜ਼ਾਰ ਰੁਪਇਆ ਬੁਕਿੰਗ ਲਈ ਕਿਸਾਨ ਭਰਾ ਨੇ ਪਹਿਲਾਂ ਪਾਉਣਾ, ਉਸ ਤੋਂ ਬਾਅਦ ਮਸ਼ੀਨ ਫਿੱਟ ਹੋ ਕੇ, ਓਕੇ ਹੋ ਕੇ, ਟੈਸਟਡ ਹੋ ਕੇ ਕਿਸਾਨ ਭਰਾ ਦੇ ਘਰੇ ਪਹੁੰਚ ਜਾਊਗੀ।
ਠੀਕ ਹੈ। ਹੂੰ
ਬਾਕੀ ਦੇ ਪੈਸੇ ਕਿਸਾਨ ਭਰਾ ਉੱਥੇ ਮੇਰੇ ਡਰਾਈਵਰ ਨੂੰ ਹੱਥੋਂ ਹੱਥ ਦੇ ਦੇਵੇ, ਚਾਹੇ ਉਹ ਆਨਲਾਈਨ ਕਰ ਦੇਵੇ, ਸਾਰੀ ਸੁਵਿਧਾ ਕਿਸਾਨ ਭਰਾ ਨੂੰ ਦੇ ਦਿੱਤੀ ਜਾਊ।
ਜਿਵੇਂ ਹੁਣ ਝੋਨਾ ਇਹਨੇ ਵੱਢ ਤਾਂ ਦੇਣਾ, ਬਾਅਦ ਦੇ ਵਿੱਚ ਕੱਢਣਾ, ਉਹ ਕਿਵੇਂ ਕੱਢਾਂਗੇ?
<laughs> ਬਾਈ ਜੀ ਉਹਦੇ ਲਈ ਆਪਾਂ ਨੇ ਆ ਇੱਕ ਮਿੰਨੀ ਥ੍ਰੈਸ਼ਰ ਵੀ ਤਿਆਰ ਕਰ ਲਿਆ,
ਠੀਕ।
ਠੀਕ ਹੈ।
ਇਹ ਇਹੋ ਜਿਹੀ ਚੀਜ਼ ਤਿਆਰ ਕਰ ਲਈ।
ਹੂੰ
ਕਈ ਕਿਸਾਨ ਭਰਾ ਜੀਰੀ ਲਾਉਂਦੇ ਨੇ, ਕਣਕ ਲਾਉਂਦੇ ਨੇ, ਸਰੋਂ ਲਾਉਂਦੇ ਨੇ, ਸਮੱਸਿਆ ਝਾੜਨ ਦੀ।
ਹੂੰ ਹੂੰ
ਉਹਦੇ ਲਈ ਆਪਾਂ ਨੇ ਜਿਵੇਂ ਆਹ ਛੋਟੀ ਮਸ਼ੀਨ ਹਰੇ ਚਾਰੇ ਲਈ ਤਿਆਰ ਕਰ ਲਈ, ਉਸੇ ਤਰੀਕੇ ਨਾਲ ਆਪਾਂ ਛੋਟੀ ਮਸ਼ੀਨ ਥ੍ਰੈਸ਼ਰ ਤਿਆਰ ਕਰਤਾ।
ਠੀਕ ਹੈ। ਇਹ ਸਰੋਂ ਵੀ ਕੱਢ ਦਿੰਦਾ?
ਭਰਾ ਜੀ, ਇਹ ਹਰ ਪ੍ਰਕਾਰ ਦੀ ਫਸਲ ਕੱਢੂਗਾ।
ਠੀਕ ਹੈ। ਕਣਕ।
ਜਿਹੜੀ ਵੀ ਕਿਸਾਨ ਭਰਾ ਕੋਲੇ ਬੀਜੀ ਹੋਈ ਫਸਲ ਹੈ, ਜਿਵੇਂ ਸਾਰਿਆਂ ਨਾਲੋਂ ਪਹਿਲਾਂ ਤਾਂ ਹੁਣ ਜੀਰੀ ਹੋਈ ਕੱਢਣੀ ਹੈ, ਜਿਨ੍ਹਾਂ ਲੋਕਾਂ ਨੇ ਬਾਂਸਪਤੀ ਲਾਈ ਹੋਈ ਹੈ, ਬੜੀ ਸਮੱਸਿਆ ਉਹਦੇ ਲਈ, ਇਹ ਜੀਰੀ ਕੱਢੂਗਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਸਮੱਸਿਆ ਫਿਰ ਆ ਜਾਂਦੀ ਹੈ ਸਰੋਂ ਦੀ, ਇਹ ਸਰੋਂ ਵੀ ਕੱਢੂਗਾ, ਕਣਕ ਵੀ ਕੱਢੂਗਾ, ਸੋਇਆਬੀਨ ਵੀ ਕੱਢੂਗਾ, ਇਹ ਸਾਰੀਆਂ ਫਸਲਾਂ ਕੱਢੂਗਾ।
ਹੂੰ ਕਣਕ ਵੀ ਕੱਢੂਗਾ, ਇੱਕੋ ਹੀ ਮਸ਼ੀਨ। ਠੀਕ ਹੈ। ਇਹ ਵੀ ਇਹ ਵੀ ਪੌਣੇ ਅੱਠ ਐਚ ਪੀ ਦਾ।
ਇਹ ਮਲਟੀ ਕ੍ਰੌਪ ਥ੍ਰੈਸ਼ਰ ਬਣਾਤਾ ਆਪਾਂ ਨੇ। ਇਹ ਵੀ ਪੌਣੇ ਅੱਠ ਐਚ ਪੀ ਦਾ, ਦਾ ਮਾਡਲ ਐਮ ਬਾਰਾਂ ਸੌ ਚਾਲੀ ਕਰਤਾ ਆਪਾਂ ਨੇ।
ਠੀਕ ਹੈ। ਤੇ ਇਹਦਾ ਹੁਣ ਇੰਨੇ ਘੈਂਟ ਪੁਰਜੇ ਦਾ ਰੇਟ ਕੀ ਹੈ ਜੀ, ਕਿੰਨੇ ਕੁ ਦਾ ਛੱਡ ਦਾਂਗੇ ਆਪਾਂ?
ਜਿਹੜਾ ਇਹ ਪੁਰਜਾ ਭਰਾ ਜੀ ਆਪਾਂ ਨੇ ਬਣਾਇਆ ਢਾਈ ਫੁੱਟ ਦਾ ਮਿੰਨੀ ਤੂਫਾਨ ਰਿਪਰ, ਨਾਲ ਇਹਦੇ ਆਰ ਇੱਕ ਸੌ ਪੰਜ ਕਿੰਗ ਦੀ ਮਸ਼ੀਨ ਪੌਣੇ ਅੱਠ ਵਿੱਚ ਵੀ ਟਰਬੋ ਇਟਾਲੀਅਨ, ਨਾਲ ਬਲੇਡਾਂ ਦਾ ਸੈੱਟ ਚਾਰ ਫੁੱਟ ਵਾਲਾ, ਨਾਲ ਦੋ ਅਟੈਚਮੈਂਟਾਂ ਕਿਸਾਨ ਭਰਾ ਦੇ ਲਈ।
ਹੂੰ ਜੀ। ਹੂੰ
ਇਹਦੀ ਸਾਰੀ ਹੋਈ ਜਿਹਦੀ ਕੀਮਤ ਰੱਖੀ ਹੈ ਆਪਾਂ ਨੇ ਪਚਾਸੀ ਹਜ਼ਾਰ ਰੁਪਈਆ
ਪਚਾਸੀ ਹਜ਼ਾਰ ਦੇ ਵਿੱਚ A to Z ਮਸਲਾ ਹੱਲ ਹੋ ਜੂ ਤੁਹਾਡਾ, A to Z, ਵਾਹੀ ਤੋਂ ਲੈ ਕੇ ਵੱਢਣ ਤੱਕ, ਵੱਢਣ ਤੱਕ।
ਵੱਢਣ ਤੱਕ।
ਨਾਲੇ ਇਹ ਬਾਹੂਗਾ ਤੇ ਨਾਲੇ ਇਸ ਤੋਂ ਬਾਅਦ ਫਸਲ ਨੂੰ ਕੱਟੂਗਾ। ਵਾਹੀ ਵੀ ਹੋ ਗਈ ਤੇ ਵਾਢੀ ਵੀ ਹੋ ਗਈ। ਹੁਣ ਜਦੋਂ ਆਪਾਂ ਫਸਲ ਨੂੰ ਕੱਢਣਾ ਤੇ ਫਿਰ ਕੱਢਣ ਦੇ ਲਈ ਇਹ ਵੀ ਖਰੀਦਣਾ ਪਊ, ਇਹਦਾ ਕੀ ਸਿਸਟਮ ਹੈ ਜੀ, ਕਿੰਨੇ ਕੁ ਦਾ?
ਦੇਖੋ ਜੀ, ਇਹ ਮਲਟੀ ਕ੍ਰੌਪ ਥ੍ਰੈਸ਼ਰ ਆਪਾਂ ਨੇ ਬਣਾਤਾ।
ਹੂੰ
ਮਲਟੀ ਕ੍ਰੌਪ ਥ੍ਰੈਸ਼ਰ 'ਚ ਕਿਸਾਨ ਭਰਾ ਹਰ ਕਿਸਮ ਦੀ ਫਸਲ ਕੱਢ ਸਕਦਾ।
ਠੀਕ ਹੈ।
ਇਹਦੀ ਕੀਮਤ ਸਿਰਫ ਪੰਜਾਹ ਹਜ਼ਾਰ ਰੁਪਈਆ ਆਪਾਂ ਨੇ ਰੱਖੀ ਹੈ। ਕਿਸਾਨ ਭਰਾ ਇੱਕੋ ਹੀ ਸਾਲ ਦੇ ਵਿੱਚ ਆਪਣੇ ਪੈਸੇ ਪੂਰੇ ਕਰ ਸਕਦਾ ਹੈ।
ਹੂੰ ਠੀਕ ਹੈ, ਪੰਜਾਹ ਹਜ਼ਾਰ ਦਾ ਓਨਲੀ।
ਪੰਜਾਹ ਹਜ਼ਾਰ ਇਹ, ਪਚਾਸੀ ਹਜ਼ਾਰ ਉਹ, ਇੱਕ ਲੱਖ ਪੈਂਤੀ ਹਜ਼ਾਰ ਦਾ ਪੂਰਾ ਕੰਬੋ ਪੈਕ।
ਹੂੰ ਹੂੰ
ਜਿਹੜਾ ਕਿਸਾਨ ਭਰਾ ਇਕੱਲਾ ਇਹ ਲੈਣਾ ਚਾਹੁੰਦਾ ਉਹਦਾ ਪਚਾਸੀ ਹਜ਼ਾਰ ਰੇਟ ਹੈ, ਇਹਦਾ ਪੰਜਾਹ ਹਜ਼ਾਰ ਰੇਟ ਹੈ।
ਠੀਕ ਹੈ।
ਕੰਬੋ ਪੈਕ ਇੱਕ ਲੱਖ ਪੈਂਤੀ ਹਜ਼ਾਰ।
ਤੇ ਜੇ ਜੇ ਕੋਈ ਬੰਦਾ ਦੋਨੇ ਚੀਜ਼ਾਂ ਇਕੱਠੀਆਂ ਲੈਂਦਾ, ਇਕੱਠਾ ਕੰਬੋ ਲੈਂਦਾ, ਉਹਨੂੰ ਫਿਰ ਕੁਛ ਨਾ ਕੁਛ ਲੈਸ ਵੀ ਕਰਨ ਦਾ ਹੱਕ ਬਣਦਾ ਜੀ।
ਦੇਖੋ ਭਰਾ ਜੀ, ਅੱਜ ਤੱਕ ਕਿਸੇ ਨੂੰ ਨਾਰਾਜ਼ ਤਾਂ ਆਪਾਂ ਕੀਤਾ ਹੀ ਨਹੀਂ ਹੈਗਾ ਕਿਸੇ ਕਿਸਾਨ ਭਰਾ ਨੂੰ।
ਹੂੰ
ਜਿਹੜਾ ਵੀ ਕੋਈ ਮੇਰਾ ਭਰਾ ਕੰਬੋ ਪੈਕ ਲਊਗਾ, ਉਸ ਕਿਸਾਨ ਭਰਾ ਨੂੰ ਦਸ ਹਜ਼ਾਰ ਰੁਪਏ ਇਸ ਕੰਬੋ ਪੈਕ ਦੇ ਵਿੱਚੋਂ ਲੈਸ ਰਹਿਣਗੇ।
ਠੀਕ ਹੈ,
ਇਹ ਕੰਬੋ ਪੈਕ ਕਿਸਾਨ ਭਰਾ ਨੂੰ ਇੱਕ ਲੱਖ ਪੈਂਤੀ ਹਜ਼ਾਰ ਦੀ ਜਗ੍ਹਾ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਦਿੱਤਾ, ਸਵਾ ਲੱਖ ਰੁਪਏ ਦਾ ਦਿੱਤਾ ਜਾਊ,
ਠੀਕ ਹੈ। ਸਵਾ ਲੱਖ ਦਾ ਰਹਿ ਗਿਆ ਓਨਲੀ। ਸਵਾ ਲੱਖ ਲਾਓ ਤੇ ਦੋਨੇ ਚੀਜ਼ਾਂ ਲੈ ਜਾਓ, ਫਸਲ ਨੂੰ ਵਾਹੁਣ ਤੱਕ ਦਾ, ਵੱਢਣ ਤੱਕ ਦਾ, ਇੱਥੋਂ ਤੱਕ ਕਿ ਕੱਢਣ ਤੱਕ ਦਾ, ਜਦੋਂ ਤੁਹਾਡੇ ਦਾਣੇ ਝੋਲੀ ਦੇ ਵਿੱਚ ਪੈ ਗਏ ਉੱਥੋਂ ਤੱਕ ਦਾ ਮਸਲਾ ਹੋ ਜੂ ਸਿਰਫ ਸਵਾ ਲੱਖ 'ਚ। ਕਰਦਾ ਵੀ ਜੇ ਤੁਸੀਂ ਕਿਰਾਇਆ ਲਾਉਣਾ, ਲੋਕਾਂ ਦੀ ਫਸਲ ਕੱਢਦੇ ਹੋ, ਤਾਂ ਵੀ ਇਹ ਇੱਕ ਸੀਜ਼ਨ ਦੇ ਵਿੱਚ ਫ੍ਰੀ ਹੋ ਜੂ, ਬਿਲਕੁਲ ਫ੍ਰੀ ਹੋ ਜੂ।
ਬਿਲਕੁਲ ਫ੍ਰੀ ਹੋ ਜੂ।
S RAJA ਸੰਗਰੂਰ ਤੋਂ ਲੁਧਿਆਣਾ ਹਾਈਵੇ ਦੇ ਉੱਤੇ ਬਹੁਤ ਵੱਡੀ ਫੈਕਟਰੀ ਆ, ਉੱਥੇ ਤੁਸੀਂ ਆ ਕੇ ਵੀ ਲਿਜਾ ਸਕਦੇ ਹੋ, ਆਨਲਾਈਨ ਘਰ ਬੈਠੇ ਮੰਗਾ ਸਕਦੇ ਹੋ, ਤੇ ਬਾਕੀ ਫੁੱਲ ਗਰੰਟੀ ਵਾਰੰਟੀ ਆ। S RAJA ਦੋ ਹੀ ਚੀਜ਼ਾਂ ਦੇ ਨਾਲ ਜਾਣਿਆ ਜਾਂਦਾ, ਇੱਕ ਕੁਆਲਿਟੀ ਤੇ ਵਧੀਆ ਪ੍ਰੋਡਕਟ, ਕਿਸਾਨ ਦਾ ਫਾਇਦਾ ਹੋਵੇ, ਹਮੇਸ਼ਾ ਪ੍ਰੋਡਕਟਿਵਿਟੀ ਵੱਲ ਜਾਂਦੇ ਨੇ ਇਹ। ਜੈ ਜਵਾਨ ਜੈ ਕਿਸਾਨ।
ਜੈ ਕਿਸਾਨ।